ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਝੱਖੜ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਇਹਦੇ ਬਾਜਾਖਾਨਾ ਵੀ ਰਹਿ ਜਾਂਦਾ ਹੈ, ਬਰਗਾੜੀ ਤੇ ਜੈਤੋ ਇਹ ਵੀ ਦੋਨੇ ਇਹਦੇ ਨੇੜੇ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਬਾਈ ਜੀ ਹੋਰੀ ਘਰ ਦੇ ਪਸ਼ੂ ਸਾਂਭਦੇ ਆ, ਇਹਨਾਂ ਕੋਲ ਖੇਤੀਬਾੜੀ ਦੇ ਨਾਲ ਨਾਲੇ ਮੱਝਾਂ ਜਿਹੜੀਆਂ ਉਹ ਰੱਖੀਆਂ ਹੋਈਆਂ। ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ ਜਿੰਨੇ ਕੁ ਨਗ ਘਰੇ ਆ। ਇਹਨਾਂ ਦੇ ਵਿੱਚੋਂ ਹੀ ਅੱਜ ਇਹਨਾਂ ਨੇ ਇੱਕ ਮੱਝ ਵਿਕਾਊ ਕੀਤੀ ਹੈ। ਗੱਭਣ ਮੱਝ ਹੈ, ਪਰ ਜਦੋਂ ਨੂੰ ਤੁਸੀਂ ਵੀਡੀਓ ਦੇਖੋਗੇ ਉਦੋਂ ਨੂੰ ਇਹਨੇ ਸੂ ਪੈਣਾ, ਕਿਉਂਕਿ ਬਿਲਕੁਲ ਇਹਦੀ ਤਿਆਰੀ ਹੈ ਸੂਣ ਦੀ। ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹ ਵੀਰ ਦਾ ਹੱਕ ਆ ਵੀ ਆ ਕੇ ਤਸੱਲੀ ਕਰੇ, ਆਪਦੀ ਸਮਝ ਨਾਲ ਖਰੀਦਿਓ। ਇੱਕ ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਮੈਂ ਦਿਖਾਉਣ ਲੱਗਾ, ਡਿਟੇਲ ਬਾਈ ਜੀ ਹੋਰੀ ਇਹਦੀ ਦੇ ਦੇਣਗੇ ਆਪਾਂ ਨੂੰ, ਫਿਰ ਇਹਨੂੰ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸਿਓ।
ਸਤਿ ਸ਼੍ਰੀ ਅਕਾਲ ਬਾਈ। ਮਨਦੀਪ ਸਿੰਘ ਜੀ।
ਮਨਦੀਪ ਬਾਈ, ਅੱਜ ਇੱਕ ਮੱਝ ਵੇਚਣ ਲੱਗੇ ਹੋ, ਘਰ ਦੀ ਹੈ, ਹੋਮ ਬਰੀਡ ਹੈ?
ਹਾਂਜੀ। ਹਾਂਜੀ, ਘਰ ਦੀ ਹੈ ਜੀ।
ਮੇਰੇ ਖਿਆਲ ਸਾਰੇ ਪਸ਼ੂ ਘਰ ਦੇ ਹੀ ਆ, ਵਪਾਰ ਤਾਂ ਨਹੀਂ ਕਰਦੇ ਆਪਾਂ?
ਹਾਂਜੀ ਹਾਂਜੀ, ਨਹੀਂ, ਵਪਾਰ ਦਾ ਨਹੀਂ।
ਠੀਕ ਹੈ। ਅੱਛਾ ਬਾਈ, ਕਿੰਨਵਾਂ ਸੂਆ ਇਹਨੇ ਸੂਣਾ?
ਇਹ ਤੀਜਾ ਸੂਆ ਜੀ।
ਸੂਣ ਦੀ ਤਾਂ ਹੁਣ ਤਿਆਰੀ ਹੈ।
ਹਾਂਜੀ, ਤਿਆਰੀ ਹੈ ਜੀ ਬਸ ਥੋੜੇ ਟਾਈਮ ਤੱਕ ਸੂਪੀ।
ਠੀਕ ਹੈ। ਅੱਛਾ ਬਾਈ, ਦੂਜੇ ਸੂਏ ਦੁੱਧ ਕਿੰਨਾ ਦਿੱਤਾ ਹੈ?
ਸਤਾਰਾਂ ਲੀਟਰ ਜੀ। ਸਤਾਰਾਂ ਤੋਂ, ਹਾਂਜੀ, ਸਤਾਰਾਂ ਲੀਟਰ।
ਸਤਾਰਾਂ ਲੀਟਰ ਦੂਜੇ ਸੂਏ ਚ ਹੋਇਆ।
ਹਾਂਜੀ ਹਾਂਜੀ।
ਸੀਮਨ ਜਿਹੜਾ ਇਹਦੇ ਲੱਗਾ ਹੈ,
ਇਹ ਏ ਬੀ ਐਸ ਦਾ ਲੱਗਿਆ ਜੀ, ਪੱਕਾ ਨਹੀਂ ਪਤਾ ਵੀ ਕਿਹੜਾ ਲੱਗਿਆ।
ਮੇਰੇ ਖਿਆਲ ਚ ਏ ਬੀ ਸੀ ਦਾ ਹੈ।
ਹਾਂ, ਏ ਬੀ ਸੀ ਦਾ ਜੀ।
ਏ ਬੀ ਸੀ ਦਾ ਡਾਕਟਰ ਗੁਰਜੀਤ ਨੇ ਇਹ।
ਹਾਂਜੀ, ਡਾਕਟਰ ਗੁਰਜੀਤ ਸਿੰਘ। ਹਾਂਜੀ।
ਠੀਕ ਹੈ। ਹੁਣ ਇਹਦਾ ਆਪਾਂ ਰੇਟ ਕੀ ਰੱਖਦੇ ਹੋ ਬਾਈ?
ਰੇਟ ਫੋਨ ਤੇ ਕਰ ਲਾਂਗੇ।
ਦੋਸਤੋ, ਇਹਦੇ ਸੀਮਨ ਜਿਹੜਾ A B C ਸੀਮਨ ਬੈਂਕ ਦੇ ਕਿਸੇ ਬੁੱਲ ਦਾ ਲੱਗਾ, ਸ਼ਾਇਦ ਵੀਰਾ ਜਾਂ ਚਿੰਤਨ ਹੋ ਸਕਦਾ, ਕਿਉਂਕਿ ਬਾਈ ਗੁਰਜੀਤ ਇੱਥੇ ਵੈਟਰਨਰੀ ਪ੍ਰੈਕਟਿਸ ਕਰਦੇ ਆ ਤੇ ਉਹਨਾਂ ਦੇ ਦੱਸਣ ਮੁਤਾਬਕ, ਹਾਲਾਂਕਿ ਸਟਰਾ ਬਾਈ ਕਹਿੰਦਾ ਵੀ ਸੰਭਾਲੇ ਆ, ਹੋ ਸਕਦਾ ਥਿਆ ਜਾਣ ਸਿੱਕੇ ਦਾ, ਉਹਦੇ ਤੋਂ ਜਮਾਂ ਹੀ ਕਨਫਰਮ ਹੋ ਜਾਣਾ। ਅਗਾੜੀ ਨੋਟ ਕਰ ਲਓ, ਇੱਥੋਂ ਥਣ ਦਾ ਸਾਈਜ਼ ਦੇਖ ਲਓ, ਤੋਰ ਕੇ ਤੁਹਾਨੂੰ ਦਿਖਾਊਂਗਾ, ਕਿਉਂਕਿ ਹੁਣੇ ਮੱਝ ਇਹ ਵਾਟੀ ਕਰ ਰਹੀ ਹੈ, ਜਿਹੜਾ ਸੂਣ ਤੋਂ ਪਹਿਲਾਂ ਪਸ਼ੂ ਦੇ ਦਰਦ ਹੋਣ ਲੱਗਦਾ ਤੇ ਪਸ਼ੂ ਬਹਿੰਦਾ ਉੱਠਦਾ। ਇਸ ਟਾਈਮ ਉਸ ਕੰਡੀਸ਼ਨ ਦੇ ਵਿੱਚ ਹੈ, ਤਾਂ ਹੀ ਕਿਹਾ ਵੀ ਜਦੋਂ ਨੂੰ ਵੀਡੀਓ ਪੋਸਟ ਕਰਦੇ ਆ ਉਦੋਂ ਨੂੰ ਇਹਨੇ ਸੂ ਪੈਣਾ। ਸਿੰਗ ਸੋਹਣੇ ਆ, ਕੁੰਡੇ ਆ, ਉਹ ਤੁਹਾਡੇ ਸਾਹਮਣੇ ਆ, ਢਾਂਚਾ ਚੰਗਾ, ਵਜਨ ਫੁੱਲ ਹੈ। ਬਾਕੀ ਪੁੜਿਆਂ ਦੀ ਚੌੜਾਈ ਨੋਟ ਕਰ ਲਿਓ। ਪਹਿਲਾਂ ਇਸ ਸਾਈਡ ਤੋਂ ਦੇਖੋ, ਅਗਲੇ ਪੁੜੇ ਤੇ ਜਿਹੜੇ ਇਹਦੇ ਬੋਨ ਆ, ਹੱਡੀਆਂ ਜਿਹੜੀਆਂ, ਉਹ ਤੁਸੀਂ ਜ਼ਰੂਰ ਦੇਖ ਸਕਦੇ ਹੋ ਕਿੰਨੀਆਂ ਖੁੱਲੀਆਂ ਡੁੱਲੀਆਂ। ਹਵਾਨਾ ਪੂਰਾ ਭਰਿਆ ਹੋਇਆ, ਕਿਉਂਕਿ ਹੁਣ ਇਹ ਬਿਲਕੁਲ ਸੂਣ ਦੀ ਤਿਆਰੀ 'ਚ ਹੈ। ਇੱਥੋਂ ਫੇਰ ਇਹਦਾ ਢਾਂਚਾ ਦੇਖੋ, ਖੋਲ ਲਓ ਵੀਰੇ ਇਹਨੂੰ, ਤੋਰ ਕੇ ਆਪਾਂ ਸੋ ਤੋਰ ਕੇ ਤੁਹਾਨੂੰ ਦਿਖਾਉਣਾ। ਦੱਸੋ, ਮੱਝ ਤੀਜਾ ਸੂਆ ਸੂੰਦੀ ਹੈ, ਰੇਟ ਫੋਨ ਤੇ ਹੈ, ਜਿਹਨੂੰ ਪਸੰਦ ਆਵੇ ਤਾਂ ਤੁਸੀਂ ਰੇਟ ਬਾਈ ਜੀ ਹੋਰਾਂ ਤੋਂ ਕਨਫਰਮ ਕਰ ਸਕਦੇ ਹੋ। ਉਹ ਢਾਂਚਾ ਹੁਣ ਤੁਸੀਂ ਇਹਦਾ ਦੇਖ ਸਕਦੇ ਹੋ। ਲਿਆਓ ਵੀਰੇ ਵਾਪਸ।
ਫੇਰ ਸਟਰਕਚਰ ਇਹਦਾ ਦੇਖ ਲਓ ਤੁਸੀਂ। ਸੋ ਦੋਸਤੋ, ਫੇਰ ਇਹਦਾ ਢਾਂਚਾ ਤੁਸੀਂ ਦੇਖ ਲਓ ਇੱਕ ਵਾਰ। ਇਹਨੂੰ ਥੋੜਾ ਤੋਰਾਂਗੇ ਸਮਾਂ ਦੀ, ਇਹਨੂੰ ਬੱਚੇ ਦੇਣ ਚ ਵੀ ਇਸ ਗੱਲ ਦਾ ਫਾਇਦਾ ਹੋਣਾ, ਪਸ਼ੂ ਸਹੀ ਬੱਚੇ ਨੂੰ ਜਨਮ ਦੇ ਦਿੰਦਾ। ਸੋ ਇਹਦਾ ਤੁਸੀਂ ਹਵਾਨਾ ਫੇਰ ਦੇਖ ਲਓ, ਚੰਗਾ ਹਵਾਨਾ ਭਰਿਆ ਹੋਇਆ। ਲਿਆਓ ਵੀਰੇ ਵਾਪਸ। ਸਟਰਕਚਰ ਇਹਦਾ ਫੇਰ ਤੁਸੀਂ ਦੇਖ ਸਕਦੇ ਹੋ। ਸੋ ਮੈਂ ਵੀਡੀਓ ਇਹਦੀ ਪੋਸਟ ਕਰ ਦੇਣੀ ਹੈ ਤੇ ਉਸ ਤੋਂ ਬਾਅਦ ਚ ਇਹਨੇ ਬੱਚੇ ਨੂੰ ਜਨਮ ਦੇ ਦੇਣਾ ਹੈ। ਸੋ ਦੋਸਤੋ, ਫੇਰ ਇਹਨੂੰ ਤੁਸੀਂ ਹੁਣ ਇੱਥੇ ਖੜੀ ਨੂੰ ਦੇਖ ਲਓ, ਕਿਉਂਕਿ ਜਦੋਂ ਪਸ਼ੂ ਇਸ ਤਰ੍ਹਾਂ ਸੂਣ ਦੀ ਕੰਡੀਸ਼ਨ 'ਚ ਹੁੰਦਾ ਤੇ ਡਰਦਾ ਰਹਿੰਦਾ ਵੀ ਕਿਤੇ ਡਾਕਟਰ ਨਾ ਹੋਵੇ, ਤੋ ਉਹਦੇ ਕਰਕੇ ਪਸ਼ੂ ਥੋੜਾ ਬਹੁਤਾ ਇਸ ਤਰ੍ਹਾਂ ਤੁਰਦਾ। ਤੁਸੀਂ ਇੱਧਰਲੇ ਪਾਸਿਓਂ ਵੀ ਥਣ ਹਵਾਨਾ ਇਹਦਾ ਦੇਖੋ, ਢਾਂਚਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਲਿਆ। ਬਾਕੀ ਜਿਹਨੂੰ ਪਸੰਦ ਆਉਂਦੀ ਹੈ ਤਾਂ ਸੰਪਰਕ ਨੰਬਰ ਸਕਰੀਨ ਉੱਤੇ ਚੱਲ ਰਿਹਾ, ਇਸ ਨੰਬਰ ਤੇ ਕਾਲ ਕਰ ਲਿਓ ਜੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।